ਘਾਲ ਖਾਏ ਕਿਛ ਹੱਥ ਦੇ, ਨਾਨਕ ਰਾਹ ਪਛਾਣੈ ਸੇ। ਕਿਰਤ ਕਰੋ ਅਤੇ ਵੰਡ ਛਕੋ ਗੁਰੂ ਵਾਕਾਂ ਦੀ ਹੀ ਦੇਣ ਹੈ। ਕਿਰਤ ਕਰਨ ਨੂੰ ਧੰਨ ਗੁਰੂ ਨਾਨਕ ਸਾਹਿਬ ਮਨੁੱਖ ਦੇ ਬੁਨਿਆਦੀ ਗੁਣਾਂ ਵਜੋਂ ਪਛਾਣਦੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਿਰਤ ਕਰਨਾ ਮਨੁੱਖ ਦਾ ਸਭ ਤੋਂ ਉੱਚਮ ਗੁਣ ਹੈ। ਉਹਨਾਂ ਨੇ ਮਨੁੱਖ ਨੂੰ, ਜੋ ਕਿਰਤ ਕਰਦੇ ਹਨ, ਉਹਨਾਂ ਨੂੰ ਕੇਵਲ ਸਤਿਕਾਰ ਹੀ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਮਹਾਨਤਾ ਵੀ ਬਖਸ਼ਿਸ਼ ਕੀਤੀ ਹੈ। ਜਿਹੜੇ ਮਨੁੱਖ ਮਿਹਨਤ ਦੀ ਕਮਾਈ ਕਰਦੇ ਹਨ ਤੇ ਉਸ ਕਮਾਈ ਨੂੰ ਲੋੜਵੰਦਾਂ ਦੇ ਵਿੱਚ ਵੀ ਵੰਡਦੇ ਹਨ, ਵੰਡ ਕੇ ਛਕਦੇ ਹਨ, ਉਸ ਪਰਮ ਪਿਤਾ ਪਰਮਾਤਮਾ ਦਾ ਧਿਆਨ ਧਰਦੇ ਹਨ, ਉਹੀ ਮਨੁੱਖ ਜ਼ਿੰਦਗੀ ਦੇ ਸਹੀ ਰਾਹ ਨੂੰ ਪਛਾਣਦੇ ਹਨ। ਕਿਉਂਕਿ ਕਿਰਤ ਹੀ ਕਦੀ ਵੀ ਮਨੁੱਖ ਨੂੰ ਕਿਸੇ ਦੇ ਤਰਸ ਦਾ ਪਾਤਰ ਨਹੀਂ ਬਣਾਉਂਦੀ, ਬਲਕਿ ਕਿਰਤ ਮਨੁੱਖ ਨੂੰ ਉਸ ਦੇ ਹੋਰ ਜ਼ਿੰਮੇਵਾਰ ਹੋਣ ਦਾ ਅਹਿਸਾਸ ਕਰਾਉਂਦੀ ਹੈ ਅਤੇ ਹੋਰ ਵੀ ਉੱਦਮੀ ਬਣਾਉਂਦੀ ਹੈ। ਆਓ, ਧੰਨ ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਇਸ ਮੂਲ ਸਿਧਾਂਤ ਨੂੰ ਮੁੜ ਤੋਂ ਪਛਾਣੀਏ। ਗੁਰੂ ਸਾਹਿਬ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਧੰਨ ਗੁਰੂ ਨਾਨਕ।